ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੇ YouTube channel ਅਤੇ Facebook page Itihasik Saanjh ਤੇ ਆਪ ਜੀ ਦਾ ਸਵਾਗਤ ਹੈ। ਅੱਜ ਇਸ ਵੀਡੀਓ ਦੇ ਰਾਹੀਂ ਆਪ ਸੰਗਤ ਨੂੰ ਇੱਕ ਐਸੇ ਇਤਿਹਾਸਿਕ ਅਸਥਾਨ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਜਿਸ ਦੇ ਬਾਰੇ ਆਪਾਂ ਕਹਿ ਸਕਦੇ ਹਾਂ ਕਿ ਸਿੱਖੀ ਇਸ ਅਸਥਾਨ ਤੋਂ ਆਰੰਭ ਹੁੰਦੀ ਹੈ, ਕਿਉਂਕਿ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਭਾਈ ਮਹਿਤਾ ਕਾਲੂ ਜੀ ਦਾ ਇਹ ਜੱਦੀ ਪਿੰਡ ਹੈ। ਇਸ ਅਸਥਾਨ ਤੇ ਹੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਭਾਈ ਮਹਿਤਾ ਕਾਲੂ ਜੀ ਦਾ ਜਨਮ ਹੋਇਆ ਸੀ। ਇਸ ਅਸਥਾਨ ਨੂੰ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ। ਸੋ ਇਸ ਵੀਡੀਓ ਦੇ ਰਾਹੀਂ ਆਪ ਸੰਗਤ ਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਵਾਵਾਂਗੇ ਅਤੇ ਇਸ ਅਸਥਾਨ ਦੇ ਹੈੱਡ ਗ੍ਰੰਥੀ ਗਿਆਨੀ ਜਰਨੈਲ ਸਿੰਘ ਜੀ ਆਪ ਸੰਗਤਾਂ ਨੂੰ ਇਸ ਅਸਥਾਨ ਦੇ ਇਤਿਹਾਸ ਤੋਂ ਜਾਣੂ ਕਰਵਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਹ ਪੁਰਾਤਨ ਤੇ ਇਤਿਹਾਸਕ ਨਗਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦਾ ਪਿਤਾ ਪੁਰਖੀ ਨਗਰ ਹੈ। ਜਨਮ ਸਥਾਨ ਬਾਬਾ ਮਹਿਤਾ ਕਲਿਆਣ ਦਾਸ ਜੀ ਦਾ। ਇਹ ਸਭ ਤੋਂ ਪਹਿਲਾ ਤੀਰਥ ਹੈ, ਸਿੱਖੀ ਦਾ ਧੁਰਾ ਹੈ, ਸੇਵਾ ਦਾ ਕੇਂਦਰ ਹੈ। ਮੁੱਢ ਕਦੀਮ ਸਿੱਖੀ ਇੱਥੋਂ ਪ੍ਰਚਲਿਤ ਹੋਈ, ਪਰ ਇਹਦਾ ਪ੍ਰਚਾਰ ਪ੍ਰਸਾਰ ਨਾ ਹੋਣ ਕਰਕੇ ਇਹ ਇਲਾਕਾ ਬਹੁਤ ਪਛੜਿਆ ਰਿਹਾ। ਚੈਨਲ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਥੇ ਪਹੁੰਚ ਕਰਕੇ ਇਹ ਵੀਡੀਓ ਵਰਲਡ ਵਿੱਚ ਭੇਜਣੀ ਕੀਤੀ। ਇੱਥੇ ਬੇਦੀ ਕੋਲ ਮੈਂ ਭਏ ਅਮਰਾ ਮਨ, ਪੁੰਨ ਦਾਨ ਕੀਤਾ ਜਿਸ ਧਾਮ ਧੰਨ, ਤਿਨ ਕੇ ਗ੍ਰਹਿ ਨਾਥ ਜੀ ਆਏ, ਪਾਂਚ ਪੂਤ ਜਣੇ ਜਿਸ ਮਾਹਿ। ਕਿ ਸਭ ਤੋਂ ਵੱਡਾ ਵਡੇਰਾ ਇਹਨਾਂ ਦਾ ਬਾਬਾ ਅਮਰਾ ਮਨ ਜੀ ਹੋਏ। ਉਹਨਾਂ ਨੇ ਇੱਥੇ ਨਾਮ ਦੀ ਕਮਾਈ ਕੀਤੀ, ਧਰਮ ਦੀ ਕਿਰਤ ਕੀਤੀ। ਉਹਨਾਂ ਦੇ ਘਰ ਬਾਬਾ ਨਾਥ ਜੀ ਪੈਦਾ ਹੋਏ। ਬਾਬਾ ਨਾਥ ਜੀ ਨੇ ਇੱਥੇ ਨਾਮ ਦੀ ਕਮਾਈ ਕੀਤੀ, ਧਰਮ ਦੀ ਕਿਰਤ ਕੀਤੀ। ਤਾਂ ਬਾਬਾ ਨਾਥ ਜੀ ਦੇ ਘਰ ਪੰਜ ਪੁੱਤਰ ਪੈਦਾ ਹੋਏ, ਦੋ ਵੱਡੇ ਤੇ ਦੋ ਛੋਟੇ ਛੱਡ ਕਰਕੇ ਵਿਚਕਾਰਲੇ ਦਾ ਨਾਮ ਬਾਬਾ ਸ਼ੰਭੂ ਨਾਥ ਸੀ। ਬਾਬਾ ਸ਼ੰਭੂ ਨਾਥ ਜੀ ਨੇ ਇੱਥੇ ਧਰਮ ਦੀ ਕਿਰਤ ਕੀਤੀ, ਨਾਮ ਦੀ ਕਮਾਈ ਕੀਤੀ। ਤਾਂ ਬਾਬਾ ਸ਼ੰਭੂ ਨਾਥ ਦੇ ਘਰ ਬਾਬਾ ਪਰਜਾਪਤ ਜੀ ਪੈਦਾ ਹੋਏ। ਬਾਬਾ ਪਰਜਾਪਤ ਜੀ ਨੇ ਇਸੇ ਸਥਾਨ ਤੇ ਧਰਮ ਦੀ ਕਿਰਤ ਕੀਤੀ, ਨਾਮ ਦੀ ਕਮਾਈ ਕੀਤੀ। ਤਾਂ ਉਹਦੇ ਘਰ ਉਹਨਾਂ ਦੇ ਨਾਤੀ ਭਾਵ ਬਾਬਾ ਰਾਮ ਨਾਰਾਇਣ ਜੀ ਪੈਦਾ ਹੋਏ, ਗੁਰੂ ਨਾਨਕ ਦੇਵ ਦੇ ਪੜਦਾਦਾ ਜੀ।
ਬਾਬਾ ਰਾਮ ਨਾਰਾਇਣ ਜੀ ਨੇ ਇੱਥੇ ਧਰਮ ਦੀ ਕਿਰਤ ਕੀਤੀ, ਨਾਮ ਦੀ ਕਮਾਈ ਕੀਤੀ। ਉਹਨਾਂ ਦੇ ਘਰ ਦੋ ਪੁੱਤਰ ਪੈਦਾ ਹੋਏ, ਬਾਬਾ ਸ਼ਿਵ ਰਾਮ ਜੀ ਗੁਰੂ ਨਾਨਕ ਦੇਵ ਦੇ ਦਾਦਾ ਜੀ ਤੇ ਦਾਦੇ ਦਾ ਭਰਾ ਬਾਬਾ ਸਾਨਪਾ ਜੀ ਪੈਦਾ ਹੋਏ। ਬਾਬੇ ਸ਼ਿਵ ਰਾਮ ਨੇ ਇੱਥੇ ਧਰਮ ਦੀ ਕਿਰਤ ਕੀਤੀ, ਨਾਮ ਦੀ ਕਮਾਈ ਕੀਤੀ। ਉਹਦੇ ਘਰ ਬਾਬਾ ਕਲਿਆਣ ਦਾਸ ਚੰਦ ਜੀ ਤੇ ਬਾਬਾ ਲਾਲ ਚੰਦ ਜੀ ਦੋ ਪੁੱਤਰ ਹੋਏ। ਬਾਬਾ ਕਲਿਆਣ ਦਾਸ ਚੰਦ ਦੇ ਪਹਿਲੀ ਭਾਵ ਬੰਦਗੀ ਨੂੰ ਭਾਗ ਲੱਗਾ। ਉਹਨਾਂ ਦੇ ਘਰ ਫਿਰ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋ ਜਗ ਮੰਡਲ ਕਰਿਓ। ਬਾਬਾ ਮਹਿਤਾ ਕਲਿਆਣ ਦਾਸ ਜੀ ਦਾ ਜਨਮ ਇਸ ਪੱਠੇ ਵਿੰਡਪੁਰ ਦੇ ਵਿੱਚ ਹੋਇਆ। ਇੱਥੋਂ ਹੀ ਰਾਏ ਬੁਲਾਰ ਦਾ ਨਗਰ ਜਿਹੜਾ ਉਹ ਜਾਮਾ ਰਾਏ ਸੀ ਤੇ ਰਾਏ ਬੁਲਾਰ ਪਟਵਾਰੀ ਸਨ। ਤੇ ਜਦੋਂ ਰਾਏ ਭੋਏ ਨੂੰ ਜੰਗੀਰ ਮਿਲ ਗਈ, 1500 ਮਰਬਾ ਰਾਏ ਭੋਏ ਤਲਵੰਡੀ ਨਨਕਾਣਾ ਸਾਹਿਬ ਜਿਹਨੂੰ ਆਪਾਂ ਕਹਿੰਦੇ ਆ ਨਾ, ਸ਼ੇਖੂਪੁਰਾ ਜ਼ਿਲ੍ਹੇ ਵਿੱਚ ਜ਼ਮੀਨ ਮਿਲੀ। ਉੱਥੇ ਫਿਰ ਇਹਨਾਂ ਨੇ ਪ੍ਰੇਮ ਕਰਕੇ ਬਾਬਾ ਮਹਿਤਾ ਕਲਿਆਣ ਜੀ ਨੂੰ ਨਾਲ ਲੈ ਲਿਆ ਤੇ ਰਾਏ ਭੋਏ ਦੀ ਤਲਵੰਡੀ ਜਾ ਕੇ ਵਾਸਾ ਕਰ ਲਿਆ। ਰਾਏ ਭੋਏ ਰਾਏ ਬੁਲਾਰ ਦਾ ਪਿਤਾ ਸੀ, ਉਹਦੇ ਨਾਮ ਤੇ ਤਲਵੰਡੀ ਵਸਾਉਣ ਕਰਕੇ ਰਾਏ ਭੋਏ ਤਲਵੰਡੀ ਪ੍ਰਸਿੱਧ ਹੋ ਗਿਆ। ਉੱਥੇ ਗੁਰੂ ਨਾਨਕ ਦੇਵ ਦਾ ਜਨਮ ਹੋਇਆ। ਇਸ ਪੱਠੇ ਵਿੰਡਪੁਰ ਨੂੰ ਮੁੱਖ ਰੱਖ ਕੇ ਬੀਬੀ ਨਾਨਕੀ ਦਾ ਰਿਸ਼ਤਾ ਸੁਲਤਾਨਪੁਰ ਲੋਧੀ ਕੀਤਾ ਸੀ। ਇਹਦਾ ਇਤਿਹਾਸ ਦੇ ਵਿੱਚ ਪਹਿਲਾ ਨਾਮ ਹੈ ਪੱਠੇ ਵਿੰਡਪੁਰ। ਪੱਠੇ ਵਿੰਡਪੁਰ ਨਾਮ ਕਹੰਤੇ, ਖੱਤਰੀ ਬੇਦੀ ਬ੍ਰਿੰਦ ਬਸੰਤੇ। ਖੱਤਰੀ ਤੇ ਬੇਦੀ ਪੁਰਸ਼ਾਂ ਦਾ ਬਹੁਤ ਵੱਡਾ ਨਗਰ ਸੀ। ਜਦੋਂ ਗੁਰੂ ਨਾਨਕ ਦੇਵ ਦੀ ਜਵਾਨ ਅਵਸਥਾ ਹੋਈ ਤਾਂ ਉਹਨਾਂ ਨੇ ਬੀਬੀ ਨਾਨਕੀ ਨੂੰ ਮਿਲਣ ਵਾਸਤੇ ਤਿਆਰੀ ਕੀਤੀ ਰਾਏ ਭੋਏ ਤਲਵੰਡੀ ਤੋਂ, ਨਾਲ ਭਾਈ ਬਾਲਾ ਤੇ ਮਰਦਾਨਾ ਵੀ ਸਨ। ਤਾਂ ਬਾਬਾ ਮਹਿਤਾ ਕਲਿਆਣ ਜੀ ਕਹਿਣ ਲੱਗੇ, ਪੁੱਤਰ ਜਦੋਂ ਬੀਬੀ ਨਾਨਕੀ ਨੂੰ ਮਿਲਣ ਵਾਸਤੇ ਚੱਲਿਆ ਨਾ, ਤੇ ਸੁਲਤਾਨਪੁਰ ਲੋਧੀ ਤੋਂ 10 ਕੋਹ ਲਹਿੰਦੇ ਵਾਲੇ ਪਾਸੇ ਆਪਣਾ ਨਗਰ ਆਉਣਾ ਪੱਠੇ ਵਿੰਡਪੁਰ ਹੈ, ਉੱਥੇ ਆਪਣਾ ਬੇਦੀ ਭਾਈਚਾਰਾ ਵਸਦੇ ਆ, ਤੂੰ ਉਹਨਾਂ ਦਾ ਹਾਲ ਚਾਲ ਪੁੱਛ ਕੇ ਆਉਣਾ ਕਿ ਕੀ ਹਾਲ ਹੈ, ਕਿਉਂਕਿ ਕਾਫੀ ਸਮਾਂ ਹੋ ਗਿਆ ਆਪਾਂ ਉੱਥੇ ਗਏ ਨਹੀਂ ਆ। ਤਾਂ ਸੱਤ ਬਚਨ ਕਹਿ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਰਾਏ ਭੋਇ ਤਲਵੰਡੀ ਤੋਂ ਚੱਲੇ। ਚੱਲਦੇ ਚੱਲਦੇ ਘਟ ਘਟ ਕੇ ਜਾਣਨਹਾਰ ਗੁਰੂ ਨਾਨਕ ਦੇਵ ਜੀ ਜਦੋਂ ਪੱਠੇ ਵਿੰਡਪੁਰ ਦੇ ਨਜ਼ਦੀਕ ਪਹੁੰਚੇ ਤਾਂ ਕਹਿਣ ਲੱਗੇ, ਭਾਈ ਬਾਲਾ ਤੇ ਮਰਦਾਨਾ, ਆਪਾਂ ਪਿਤਾ ਦਾ ਬਚਨ ਪਹਿਲਾਂ ਪੂਰਾ ਕਰ ਚੱਲੀਏ, ਅੱਗੇ ਕਰਤਾਰ ਕੀ ਪਤਾ ਆਪਾਂ ਨੂੰ ਕਿਸ ਪਾਸੇ ਵੱਲ ਲੈ ਜਾਵੇ। ਆਪਾਂ ਪਿਤਾ ਦਾ ਬਚਨ ਪੂਰਾ ਕਰ ਚੱਲੀਏ ਕਿ ਸਾਰੇ ਬੇਦੀ ਪੁਰਸ਼ਾਂ ਦਾ ਹਾਲ ਚਾਲ ਪੁੱਛ ਕੇ ਇੱਥੋਂ ਆਪਾਂ ਅੱਗੇ ਸੁਲਤਾਨਪੁਰ ਲੋਧੀ ਚਲੇ ਜਾਵਾਂਗੇ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਬਾਲੇ ਤੇ ਮਰਦਾਨੇ ਸਮੇਤ ਆਪਦੇ ਪਿਤਾ ਪੁਰਖੀ ਨਗਰ ਪੱਠੇ ਵਿੰਡਪੁਰ ਜਾਣ ਕੇ ਬੈਠ ਗਏ।
ਜਦੋਂ ਬੇਦੀ ਪੁਰਸ਼ਾਂ ਨੂੰ ਪਤਾ ਲੱਗਾ ਕਿ ਕਾਲੂ ਦਾ ਪੁੱਤਰ ਨਾਨਕ ਆਇਆ ਏ, ਹੋ ਸਕਦਾ ਆਪਦੀ ਜਾਇਦਾਦ ਸੰਭਾਲਣ ਵਾਸਤੇ ਇੱਥੇ ਆਇਆ ਹੋਏ, ਪਰ ਆਪਾਂ ਇਹਨੂੰ ਇੱਥੇ ਰਹਿਣ ਨਹੀਂ ਦੇਣਾ, ਹੁਣ ਇੱਥੋਂ ਕੱਢ ਦੇਣਾ ਹੈ। ਇਹ ਵਿਚਾਰ ਕਰਕੇ ਆਨ ਬੇਦੀਅਨ ਜਬੇ ਨਿਹਾਰੇ, ਕਰਤ ਕੁਰਕਤਨ ਬਾਗ ਉਚਾਰੇ। ਉਹਨਾਂ ਬੇਦੀ ਪੁਰਸ਼ਾਂ ਨੇ ਆਉਂਦਿਆਂ ਹੀ ਮਹਾਰਾਜ ਦੇ ਨਾਲ ਝਗੜਾ ਆਰੰਭ ਕਰ ਦਿੱਤਾ ਹੈ। ਬੜੇ ਕੌੜੇ ਬਚਨ ਕੀਤੇ ਗੁਰੂ ਨਾਨਕ ਦੇਵ ਜੀ ਨੂੰ। ਕਹਾਂ ਬੇਦੀਆਂ ਬੰਸਲ ਜਾਣਾ, ਲੇਖ ਪਖੀਰੀ ਕੁਰਾਹ ਚਲਾਣਾ। ਕਹਿੰਦੇ ਨਾਨਕਾ, ਤੂੰ ਸਾਡੀ ਕੁਲ ਵਿੱਚ ਜਨਮ ਲੈ ਕੇ ਸਾਡੀ ਕੁਲ ਨੂੰ ਲਾਜ ਲਾਈ, ਤੇ ਦੂਸਰਾ ਤੂੰ ਪਖੀਰੀ ਵੇਸ ਪਾ ਕੇ ਕੁਰਾਹ ਚਲਾ ਦਿੱਤਾ ਏ। ਪਰ ਹਮ ਸ਼ਰੀਕ ਤੁਮ ਬਸਣ ਨਾ ਦਹਿ। ਕਹਿੰਦੇ ਅਸੀਂ ਤਾਂ ਸ਼ਰੀਕਾ ਬੇਦੀ ਭਾਈਚਾਰਾ ਏ, ਤੈਨੂੰ ਵਸਣ ਨਹੀਂ ਦੇਣਾ, ਇੱਥੋਂ ਹੁਣੇ ਹੀ ਕੱਢ ਦੇਣਾ ਹੈ। ਕਹਿਓ ਗੁਰੂ ਹਮ ਵਾਸ ਨਾ ਕਰੇ, ਕੋ ਦਿਨ ਬਸੇ ਆਨ ਥਲ ਫਿਰੇ। ਗੁਰੂ ਨਾਨਕ ਦੇਵ ਜੀ ਕਹਿੰਦੇ ਬੇਦੀ ਪੁਰਸ਼ੋ, ਅਸੀਂ ਇੱਥੇ ਵਾਸਾ ਕਰਨ ਵਾਸਤੇ ਨਹੀਂ ਆਏ, ਅਸੀਂ ਤਾਂ ਕੁਝ ਕੁ ਦਿਨ ਇੱਥੇ ਰਹਿਣਾ, ਅੱਗੇ ਚਲੇ ਜਾਣਾ ਹੈ। ਨਾਹਿ ਸੰਗ ਨਾ ਸੰਗ ਸ਼ਰੀਕੀ, ਤਜੀ ਲਾਲਸਾ ਨਾਹਿ ਨੇਕੀ। ਕਹਿੰਦੇ ਨਾ ਸਾਨੂੰ ਉਹਦੀ ਕੋਈ ਲਾਲਚ ਹੈ, ਸਾਡੀ ਜ਼ਮੀਨ ਜਾਇਦਾਦ ਹੈ, ਨਾ ਸਾਡਾ ਕਿਸੇ ਨਾਲ ਕੋਈ ਸੰਗ ਤੇ ਨਾ ਕੋਈ ਸ਼ਰੀਕਾ ਹੈ। ਅਸੀਂ 2-4 ਦਿਨ ਰਹਿ ਕੇ ਸਾਰੇ ਬੇਦੀ ਪੁਰਸ਼ਾਂ ਦਾ ਹਾਲ ਚਾਲ ਪੁੱਛ ਕੇ ਅੱਗੇ ਚਲੇ ਜਾਵਾਂਗੇ। ਜਦੋਂ 2-4 ਦਿਨ ਦੀ ਗੱਲ ਕੀਤੀ ਤਾਂ ਸੁਨ ਬੇਦੀਆਂ ਕੋਪ ਕਰ ਕਹਿਓ, ਬੇਦੀ ਬੜੇ ਕ੍ਰੋਧ ਵਿੱਚ ਬੋਲੇ ਕਿ ਇਹੋ ਤਵ ਦਾਵ ਸਭਨ ਹਮ ਲਇਓ। ਕਹਿੰਦੇ ਨਾਨਕਾ, ਜਿਹੜੇ ਤੂੰ ਦਾਅ ਸਾਡੇ ਨਾਲ ਖੇਡਦਾ ਨਾ, ਅਸੀਂ ਪਹਿਲਾਂ ਹੀ ਜਾਣਦੇ ਕਿ ਜੇ ਤੂੰ 2-4 ਦਿਨ ਇੱਥੇ ਰਹਿ ਗਿਆ ਨਾ, ਤੇ ਤੂੰ ਕਿੰਨੇ ਬੇਦੀ ਪੁਰਸ਼ ਆਪਦੇ ਨਾਲ ਇਕੱਠੇ ਕਰ ਲਵੇਂਗਾ, ਝਗੜਾ ਕਰਕੇ ਜਗ੍ਹਾ ਦਾ ਮਾਲਕ ਬਣ ਜਾਵੇਂਗਾ, ਇੱਥੇ ਆਪਦਾ ਪਖੰਡ ਰਚੇਂਗਾ। ਜਾਂ ਤੇ ਅਬੇ ਉਠਾਵਨ ਕਰੇ, ਤਵ ਬਚ ਪਰ ਨਾ ਭਰੋਸਾ ਧਰੇ। ਕਹਿੰਦੇ ਜਾਂ ਉੱਠ ਕੇ ਹੁਣੇ ਇੱਥੋਂ ਅੱਗੇ ਚਲਿਆ ਜਾ, ਸਾਨੂੰ ਤੇਰੇ ਬਚਨਾਂ ਤੇ ਕੋਈ ਭਰੋਸਾ ਨਹੀਂ ਹੈ। ਉਠੋ ਜਾਓ ਸੁਣ ਵਾਕ ਹਮਾਰੇ, ਨਤ ਬੁਝ ਗਏ ਕੇ ਤੁਰੰਤ ਉਠਾਰੇ। ਕਹਿੰਦੇ ਜੇ ਨਾ ਏਦਾਂ ਉੱਠੇਗਾ ਨਾ, ਸ਼ਾਮਾਂ ਪੈਣ ਤੇ ਜਿੱਦਾਂ ਸ਼ਰੀਕਾਂ ਸ਼ਰੀਕ ਕੱਢਦੇ ਆ, ਏਦਾਂ ਕੱਢਿਆ ਜਾਵੇਂਗਾ। ਸ਼ਾਮਾਂ ਨੂੰ ਤੈਨੂੰ ਦੀਵਾ ਤੱਕ ਨਹੀਂ ਬਾਲਣ ਦੇਵਾਂਗੇ। ਉਸ ਵੇਲੇ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਬੇਦੀ ਪੁਰਸ਼ੋ, ਅਸੀਂ ਤੁਹਾਨੂੰ ਹਾਲ ਚਾਲ ਪੁੱਛਣ ਵਾਸਤੇ ਆਏ ਹਾਂ, ਤੁਸੀਂ ਸਾਡੇ ਨਾਲ ਈਰਖਾ ਵੱਸ ਹੋਏ ਹੋ। ਇਹ ਜਿਹੜਾ ਪੱਠੇਵਿੰਡਪੁਰ ਪਿੰਡ ਆ, ਇਹ ਤੁਹਾਡੀ ਕੋਈ ਪੱਕੀ ਵਿਰਾਸਤ ਹੈ? ਕਹਿੰਦਾ ਹਾਂ ਜੀ, ਇਹ ਸਾਡੀ ਪੱਕੀ ਵਿਰਾਸਤ ਹੈ। ਮਹਾਰਾਜ ਕਹਿੰਦੇ, ਹਮਾਰਾ ਦੀਵਰਾ ਸਦਾ ਰਹਾਏ, ਤੁਮਰਾ ਸਦਨ ਸਾਰ ਮਿਲ ਜਾਏ, ਪੁਰ ਉਜਰੇ ਕਿਤ ਖੋਜ ਨਾ ਪਾਵੇ। ਕਹਿੰਦੇ ਸਮਾਂ ਆਵੇਗਾ, ਸਾਡੀ ਸੱਚ ਦੀ ਜੋਤ ਸਦਾ ਇੱਥੇ ਜਗੇਗੀ ਤੇ ਤੁਹਾਡਾ ਪਿੰਡ ਜਿਹੜਾ ਹੈ ਮਿੱਟੀ ਘੱਟੇ ਵਿੱਚ ਮਿਲ ਜਾਵੇਗਾ। ਤੁਸੀਂ ਕਿਤੇ ਦੂਰ ਜਾ ਕੇ ਵਸੋਗੇ ਜਿੱਥੇ ਤੁਹਾਡੀ ਖੋਜ ਨਹੀਂ ਪਵੇਗੀ। ਅੱਜ ਤੱਕ ਕਦੀ ਕੋਈ ਗਿਆਨੀ ਵਿਗਿਆਨੀ ਇਹ ਦੱਸ ਨਹੀਂ ਸਕਿਆ ਕਿ ਬੇਦੀ ਕਿੱਥੇ ਜਾ ਕੇ ਵਸੇ। ਇੰਨਾ ਬਚਨ ਕਹਿ ਕੇ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਲੋਧੀ ਨੂੰ ਚਲੇ ਗਏ। ਮਰਦਾਨਾ ਕਹਿੰਦਾ, ਮਹਾਰਾਜ, ਪਿਤਾ ਨੇ ਹਾਲ ਚਾਲ ਜਾਣਨ ਵਾਸਤੇ ਭੇਜਿਆ ਸੀ, ਤੁਸਾਂ ਨਗਰ ਨੂੰ ਉਜਾੜਾ ਪਾ ਦਿੱਤਾ ਏ। ਕਹਿੰਦੇ, ਮਰਦਾਨਿਆ, ਨਗਰ ਉਜਾੜਿਆ ਨਹੀਂ ਆ, ਇਹ ਆਪਾਂ ਛੇਵੇਂ ਜਾਮੇ ਵਿੱਚ ਜਾਣ ਕੇ ਵਸਾਵਾਂਗੇ, ਆਪਣੀ ਕੁਲ ਵੀ ਜਿੱਥੇ ਜਾਵੇਗੀ ਉੱਥੇ ਵਧੇ ਫੁੱਲੇਗੀ, ਉਹਨੂੰ ਚਾਰ ਚੰਨ ਲੱਗਣਗੇ। ਇੰਨਾ ਬਚਨ ਕਹਿ ਕੇ ਮਹਾਰਾਜ ਸੁਲਤਾਨਪੁਰ ਲੋਧੀ ਨੂੰ ਚਲੇ ਗਏ। ਪੁਨ ਕੋ ਸਮਾਂ ਪਾਏ ਪੁਰ ਮਾਹੀ, ਵਧੀ ਸੋ ਬਰਦਾ ਮਿਟੇ ਜੋ ਨਾਹੀ। ਥੋੜਾ ਹੀ ਸਮਾਂ ਬਤੀਤ ਹੋਇਆ ਤਾਂ ਗੁਰੂ ਨਾਨਕ ਦੇਵ ਦਾ ਬਚਨ ਅਟਲ ਹੋਇਆ। ਬੇਦੀ ਪੁਰਸ਼ਾਂ ਵਿੱਚ ਇੰਨੀ ਈਰਖਾ ਵੱਧ ਗਈ ਕਿ ਕੋਈ ਮਿਟਾ ਹੀ ਨਾ ਸਕਿਆ। ਫਿਰ ਲੜ ਲੜ ਭਾਜੇ ਪੁਰ ਕੋ ਸੋਰਾ, ਪਰਿਓ ਥੇਹ ਤਬ ਕੋ ਏਕ ਠੌਰਾ। ਸਾਰੇ ਬੇਦੀ ਪੁਰਸ਼ ਇੱਥੋਂ ਲੜ ਲੜ ਕੇ ਕਿਤੇ ਦੂਰ ਜਾ ਵਸੇ, ਜਿਨ੍ਹਾਂ ਦੀ ਖੋਜ ਨਹੀਂ ਪਈ ਕਿੱਥੇ ਵਸੇ ਹਨ। ਇਹ ਪੱਠੇ ਵਿਣਪੁਰ ਘੁੱਗ ਵਸਦਾ ਨਗਰ ਥੇਹ ਹੋ ਗਿਆ। ਸਾਰੇ ਬੇਦੀ ਇੱਥੋਂ ਜਾ ਚੁੱਕੇ ਸਨ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨਗਰ ਚੋਹਲਾ ਸਾਹਿਬ ਨੂੰ ਤਾਰਦੇ ਹੋਏ ਗੋਇੰਦਵਾਲ ਸਾਹਿਬ ਨੂੰ ਜਾ ਰਹੇ ਸਨ। ਤੀਨ ਕੋਹ ਜਬ ਸਤਿਗੁਰ ਗਏ, ਜਦੋਂ ਗੁਰੂ ਮਹਾਰਾਜ ਸਾਹਿਬ ਚੋਹਲਾ ਸਾਹਿਬ ਤੋਂ ਤਿੰਨਾਂ ਕੋਹਾਂ ਦੇ ਉੱਪਰ ਆਏ, ਏਕ ਸਥਾਨ ਬਲੋਕਤ ਪਏ, ਇੱਕ ਬੜੀ ਸੁਹਾਵਣੀ ਜਗ੍ਹਾ ਦੇਖੀ ਗੁਰੂ ਹਰਗੋਬਿੰਦ ਸਾਹਿਬ ਨੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਰੋੜੀ ਸਾਹਿਬ ਸਥਾਪਿਤ ਬਣਿਆ ਹੈ। ਉੱਥੇ ਬਾਬੇ ਬਕਾਲੇ ਸਾਹਿਬ ਵਾਲੇ ਸੇਵਾ ਕਰਵਾ ਰਹੇ ਹਨ। ਉੱਥੇ ਆਣ ਕੇ ਉਤਰ ਤੁਰੰਗਮ ਬੰਦਨ ਠਾਨੀ, ਉੱਥੇ ਮਹਾਰਾਜ ਘੋੜੇ ਤੋਂ ਉਤਰੇ, ਉੱਥੇ ਜੋੜਾ ਉਤਾਰਿਆ ਤੇ ਇਸ ਸਥਾਨ ਤੋਂ 350 ਕਦਮ ਪਿੱਛੇ ਮਹਾਰਾਜ ਨੇ ਥੇਹ ਨੂੰ ਨਮਸਕਾਰ ਕੀਤੀ, ਜਿਹੜਾ ਪਿੰਡ ਬਚਨ ਕਰਕੇ ਥੇਹ ਹੋਇਆ ਸੀ। ਬੈਠੇ ਕਿਤੇ ਕਾਲ ਗੁਣ ਖਾਨੀ, ਕਿੰਨਾ ਸਮਾਂ ਗੁਰੂ ਹਰਗੋਬਿੰਦ ਸਾਹਿਬ ਉੱਥੇ ਬੈਠੇ ਰਹੇ। ਤਿਸ ਥਲ ਜਾ ਬੈਸੇ ਗੁਰੂ ਸਭੋ ਸਹਿੰਸੇ ਠਾਨ। ਹੁਣ ਸਾਰੀ ਸੰਗਤ ਸਹਿੰਸੇ ਵਿੱਚ ਪੈ ਗਈ ਕਿ ਅੱਗੇ ਥੇਹ ਨਜ਼ਰ ਆ ਰਿਹਾ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਕਰ ਬੰਦਨ ਕੋ ਰਾਵਰ ਬੈਸੇ, ਕਿ ਬੰਦਨਾ ਕਰਕੇ ਇੱਥੇ ਬੈਠੇ ਹੈ। ਕਿਸ ਕੋ ਥਲ ਹੋਏ ਹੋਏ ਕੈਸੇ, ਕਿਹੜੀ ਜਗ੍ਹਾ ਜਿਹਨੂੰ ਮਹਾਰਾਜ ਨੇ ਆਪ ਨਮਸਕਾਰ ਕੀਤੀ ਹੈ। ਤਿਸ ਥਲ ਜਬ ਬੈਠੇ ਗੁਰੂ ਸਭ ਸੰਗਤ ਸਹਿੰਸੇ ਠਾਨ, ਕਰ ਜੋਰ ਬੂਝਤ ਪਏ। ਹੱਥ ਜੋੜ ਕੇ ਪੁੱਛਣ ਲੱਗੇ, ਕਹਿ ਸਥਾਨ ਇਹ ਜਾਣ? ਕਹਿੰਦੇ, ਮਹਾਰਾਜ, ਸਾਨੂੰ ਦੱਸੋ ਅੱਗੇ ਕਿਹੜੀ ਜਗ੍ਹਾ ਹੈ ਜਿਹਨੂੰ ਆਪ ਨੇ ਨਮਸਕਾਰ ਕੀਤੀ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ, ਭਾਈ ਥੇ ਨੂੰ ਨਮਸਕਾਰ ਨਹੀਂ ਕੀਤੀ, ਅਸੀਂ ਤਾਂ ਗੁਰੂ ਨਾਨਕ ਦੇਵ ਦੀ ਜਗਦੀ ਹੋਈ ਜੋਤ ਨੂੰ ਨਮਸਕਾਰ ਕੀਤੀ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। 350 ਕਦਮ ਤੋਂ ਨੰਗੇ ਪੈਰੀਂ ਚੱਲ ਕੇ ਪਰਿਵਾਰ ਸਮੇਤ ਸੰਗਤ ਸਮੇਤ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਪਾਵਨ ਸਥਾਨ ਤੇ ਆਏ। ਆਣ ਕਰਕੇ ਇੱਥੇ ਸੋਢੀ ਯਾਦਗਾਰ ਬਣਾ ਕੇ ਕਹਿੰਦੇ ਹੁਣ ਇਹ ਨਗਰ ਵਧੂਗਾ ਫੁੱਲੂਗਾ, ਇਹਨੂੰ ਚਾਰ ਚੰਨ ਲੱਗਣਗੇ। ਅਤੇ ਬੈਕ ਸਾਈਡ ਤੇ ਖੂਹ ਹੈ ਜਿਹੜਾ 1440 ਸੰਨ ਦੇ ਵਿੱਚ ਬਾਬੇ ਮਹਿਤੇ ਕਲਿਆਣ ਦਾਸ ਦਾ ਜਨਮ ਹੋਇਆ ਤੇ ਇਹ ਫਿਰ ਉਹਦੇ ਪਿਤਾ ਬਾਬੇ ਸੇਵਾ ਰਾਮ ਨੇ ਗਰੀਬਾਂ ਵਾਸਤੇ ਖੂਹ ਲਵਾਇਆ ਸੀ, ਕਿਉਂਕਿ ਉਦੋਂ ਖੂਹਾਂ ਦੀ ਇਹ ਪਰੰਪਰਾ ਹੋਇਆ ਕਰਦੀ ਸੀ। ਅਤੇ ਇੱਥੇ ਆਣ ਕੇ ਕਹਿਣ ਲੱਗੇ ਸਾਡੇ ਵੱਡੇ ਵਡੇਰਿਆਂ ਦਾ ਖੂਹ ਆ, ਨਗਰ ਨੂੰ ਵਧਣ ਫੁੱਲਣ ਦਾ ਵਰ ਦੇ ਕੇ ਇੱਥੋਂ ਫਿਰ ਆਪ ਗੋਇੰਦਵਾਲ ਸਾਹਿਬ ਨੂੰ ਚਲੇ ਗਏ। ਅਤੇ ਇਹ ਪਾਵਨ ਸਥਾਨ ਗੋਇੰਦਵਾਲ ਸਾਹਿਬ ਤੋਂ 10 ਕਿਲੋਮੀਟਰ ਹੈ, ਭਾਵ ਦੱਖਣ ਦੀ ਬਾਈ ਵਾਲੇ ਪਾਸੇ ਨੌਸ਼ਹਿਰਾ ਪਿੰਡ ਤੋਂ, ਨੌਸ਼ਹਿਰਾ ਪੰਨੂਆਂ ਤੋਂ 10 ਕਿਲੋਮੀਟਰ ਹੈਗਾ ਚੜ੍ਹਦੇ ਵਾਲੇ ਪਾਸੇ, 10 ਕਿਲੋਮੀਟਰ ਚੋਹਲੇ ਸਾਹਿਬ ਵਾਲੇ ਪਾਸਿਓਂ ਇਹ ਤਕੋਨ ਦੇ ਵਿੱਚ ਨਗਰ ਵਸਿਆ ਹੈ। ਇੱਥੇ ਮਹਾਂਪੁਰਸ਼ ਬਾਬਾ ਗੁਰਮੁਖ ਸਿੰਘ ਜੀ ਤੋਂ ਲੈ ਕੇ ਅਨੇਕਾਂ ਸੰਤਾਂ ਦੀ ਚਰਨ ਛੂਹ ਪ੍ਰਾਪਤ ਹੋਈ ਹੈ। ਤੇ ਮੌਜੂਦਾ ਸਮੇਂ ਦੇ ਵਿੱਚ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ, ਬਾਬਾ ਬਲਵਿੰਦਰ ਸਿੰਘ ਜੀ ਕੋਟੇ ਵਾਲੇ, ਉਹਨਾਂ ਦੇ ਮੁੱਖ ਸੇਵਾਦਾਰ ਬਾਬਾ ਕੁਲਵਿੰਦਰ ਸਿੰਘ ਜੀ ਅਸਥਾਨ ਪਾਵਨ ਸਥਾਨ ਤੇ ਸੇਵਾ ਕਰਵਾ ਰਹੇ ਹਨ। ਸਾਡੀ ਪ੍ਰਬੰਧਕ ਕਮੇਟੀ ਜਿਹੜੀ ਬਹੁਤ ਨਿਸ਼ਕਾਮ ਕਮੇਟੀ ਹੈ ਕਿ ਇਹਨਾਂ ਦੇ ਪ੍ਰਧਾਨ ਭਾਈ ਗੁਰਿੰਦਰ ਸਿੰਘ ਜੀ ਟੋਨੀ ਪਿੰਡ ਬ੍ਰਹਮਪੁਰਾ ਪਿੰਡ ਡੇਰਾ ਸਾਹਿਬ ਅਤੇ ਮੀਤ ਪ੍ਰਧਾਨ ਭਾਈ ਅਵਤਾਰ ਸਿੰਘ ਜੀ ਸਵਰਗਵਾਸੀ ਜਾਮਾ ਰਾਏ ਵਾਲੇ ਅਤੇ ਮੈਂਬਰ ਸਾਹਿਬਾਨ ਭਾਈ ਜਸਵੰਤ ਸਿੰਘ ਜੀ ਪਿੰਡ ਦਲੌਰਪੁਰ, ਬਾਬਾ ਪਿਆਰਾ ਸਿੰਘ ਜੀ ਪਿੰਡ ਲੋਹਾਰ ਤੇ ਭਾਈ ਸੂਰਤਾ ਸਿੰਘ ਜੀ ਜਿਨ੍ਹਾਂ ਦਾ ਪਿੰਡ ਫੇਲੋਕੇ। ਪ੍ਰਬੰਧਕ ਕਮੇਟੀ ਨਿਸ਼ਕਾਮ ਕਮੇਟੀ ਹੈ, ਮਹਾਂਪੁਰਸ਼ਾਂ ਨਾਲ ਸੰਯੋਗ ਦੇ ਕਰਕੇ ਤੇ ਕਰ ਕਮਲਾਂ ਨਾਲ ਮਹਾਂਪੁਰਸ਼ਾਂ ਤੋਂ ਸੇਵਾ ਕਰਵਾ ਰਹੇ ਆ। ਮਹਾਂਪੁਰਸ਼ਾਂ ਦੀ ਬਹੁਤ ਵੱਡੀ ਸੇਵਾ ਦੇਣ ਹੈ, ਕਿਉਂਕਿ ਇੱਥੇ ਇਹਨਾਂ ਨੇ ਇੱਕ ਕਿੱਲੇ ਦੇ ਵਿੱਚ ਦੀਵਾਨ ਹਾਲ ਦਾ ਲੈਂਟਰ ਪਾਇਆ, ਲੰਗਰ ਹਾਲ ਬਣਾਇਆ ਅਤੇ ਪੱਥਰ ਦੀ ਸੇਵਾ ਵੀ ਕਰਵਾਈ। ਅਜੇ ਵੀ ਸੇਵਾ ਚੱਲ ਰਹੀ ਹੈ। ਸਾਰੇ ਦੇਸ਼ ਵਿਦੇਸ਼ਾਂ ਸੰਗਤਾਂ ਅੱਗੇ ਬੇਨਤੀ ਹੈ ਕਿ ਇਸ ਪਾਵਨ ਸਥਾਨ ਤੇ ਪਹੁੰਚ ਕਰਕੇ ਗੁਰੂ ਘਰ ਵਿੱਚ ਹਾਜ਼ਰੀਆਂ ਲਵਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਕਿਉਂਕਿ ਪਹਿਲਾ ਦੁਨੀਆ ਵਿੱਚ ਇਹ ਸਥਾਨ ਆ, ਪਹਿਲਾ ਤੀਰਥ ਆ। ਸਾਰੀਆਂ ਸੰਗਤਾਂ ਅੱਗੇ ਹੱਥ ਜੋੜ ਕੇ ਬੇਨਤੀ ਸਮੂਹ ਸਟਾਫ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਮਹਾਂਪੁਰਸ਼ਾਂ ਵੱਲੋਂ ਕਿ ਤਨ ਮਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।